ਅਸੀਂ ਨਾ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਸੁਨੇਹਾ ਦੇਈਏ ਕਿ ਇੱਕ ਜੂਨ ਨੂੰ ਜਿਵੇਂ ਆਪਣੇ ਵੋਟਾਂ ਪੈਣੀਆਂ ਨੇ ਨਾ ਤੁਸੀਂ ਸਾਰੇ ਜਾਣੇ ਉਸ ਦਿਨ ਵੋਟਾਂ ਪਾਉਣ ਆਓ ਜਿੱਥੇ-ਜਿੱਥੇ ਵੀ ਤੁਹਾਡੀ ਵੋਟ ਬਣੀ ਹੋਈ ਹੈ ਕਿਸੇ ਵੀ ਬੂਥ ਦੇ ਉੱਤੇ ਔਰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਹੈਗੀ ਆ ਮੋਗਾ ਜ਼ਿਲ੍ਹੇ ਦੀ ਪੋਲ ਪਰਸੈਂਟੇਜ ਆ ਪੰਜਾਬ ਦੀ ਪੋਲ ਪਰਸੈਂਟੇਜ ਪਿਛਲੇ ਟਾਈਮਾਂ ਦੇ ਵਿੱਚ ਘਟ ਰਹੀ ਹੈ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਗੁਜਾਰਿਸ਼ ਕਰਦੇ ਆ ਕਿ ਤੁਸੀਂ ਇੱਕ ਤਰੀਕ ਨੂੰ ਵੋਟ ਪਾਉਣ ਆਇਓ ਜਿਵੇਂ ਇਸ ਬੱਸ ਦੇ ਵਿੱਚ ਗਰਮੀ ਲੱਗ ਰਹੀ ਹੈ ਤੁਹਾਨੂੰ ਇਸ ਤੋਂ ਠੰਡਾ ਅਸੀਂ ਤੁਹਾਨੂੰ ਪੋਲਿੰਗ ਬੂਥ ਬਣਾ ਕੇ ਦੇਵਾਂਗੇ ਉੱਥੇ ਹੋ ਸਕਦਾ ਏਸੀ ਲੱਗਿਆ ਹੋਵੇ কুলਰ ਤਾਂ ਲੱਗਿਆ ਹੋਊਗਾ ਪੀਣ ਵਾਲੇ ਪਾਣੀ ਦਾ ਸ਼ਬੀਲ ਦਾ ਛਾਂ ਦਾ ਬੈਠਣ ਦਾ ਪ੍ਰਬੰਧ ਹੋਊਗਾ ਵੋਟਾਂ ਜ਼ਰੂਰ ਪਾਉਣਾ ਹੈ ਜਿਹਨੂੰ ਮਰਜ਼ੀ ਪਾਓ ਆਪਣੀ ਮਨਮਰਜ਼ੀ ਦੀ ਸਰਕਾਰ ਬਣਾਓ ਪਰ ਇੱਕ ਤਰੀਕ ਨੂੰ ਵੋਟਾਂ ਪਾਉਣ ਲਈ ਆਇਓ ਇਹ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਆਓਗੇ ਕਿੱਥੇ ਬਣੀ ਆ ਵੋਟ ਤੁਹਾਡੀ ਹਾਂ ਜ਼ਰੂਰ ਪਾਉਣ ਆਇਓ ਅਸੀਂ ਨਾ ਇਹ ਕੋਸ਼ਿਸ਼ ਕਰ ਰਹੇ ਆ ਕਿ ਸਾਰਿਆਂ ਨੂੰ ਸੁਨੇਹਾ ਦੇਈਏ ਕਿ ਇੱਕ ਜ਼ੋਨ ਨੂੰ ਜਿਵੇਂ ਆਪਣੇ ਵੋਟਾਂ ਪੈਣੀਆਂ ਨੇ ਨਾ ਤੁਸੀਂ ਸਾਰੇ ਜਾਣਾ ਉਸ ਦਿਨ ਵੋਟਾਂ ਪਾਉਣ ਆਓ ਜਿੱਥੇ-ਜਿੱਥੇ ਵੀ ਤੁਹਾਡੀ ਵੋਟ ਬਣੀ ਹੋਈ ਹੈ ਕਿਸੇ ਵੀ ਬੂਥ ਦੇ ਉੱਤੇ ਔਰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਹੈਗੀ ਆ ਮੋਗਾ ਜ਼ਿਲ੍ਹੇ ਦੀ ਪੋਲ ਪਰਸੈਂਟੇਜ ਆ ਪੰਜਾਬ ਦੀ ਪੋਲ ਪਰਸੈਂਟੇਜ ਪਿਛਲੇ ਟਾਈਮਾਂ ਦੇ ਵਿੱਚ ਘਟ ਰਹੀ ਹੈ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਗੁਜਾਰਿਸ਼ ਕਰਦੇ ਆ ਕਿ ਤੁਸੀਂ ਇੱਕ ਤਰੀਕ ਨੂੰ ਵੋਟ ਪਾਉਣ ਆਇਓ ਜਿਵੇਂ ਇਸ ਬੱਸ ਦੇ ਵਿੱਚ ਗਰਮੀ ਲੱਗ ਰਹੀ ਹੈ ਤੁਹਾਨੂੰ ਇਸ ਤੋਂ ਠੰਡਾ ਅਸੀਂ ਤੁਹਾਨੂੰ ਪੋਲਿੰਗ ਬੂਥ ਬਣਾ ਕੇ ਦੇਵਾਂਗੇ ਉੱਥੇ ਹੋ ਸਕਦਾ ਏਸੀ ਲੱਗਿਆ ਹੋਵੇ কুলਰ ਤਾਂ ਲੱਗਿਆ ਹੋਊਗਾ ਪੀਣ ਵਾਲੇ ਪਾਣੀ ਦਾ ਸ਼ਬੀਲ ਦਾ ਛਾਂ ਦਾ ਬੈਠਣ ਦਾ ਪ੍ਰਬੰਧ ਹੋਊਗਾ ਵੋਟਾਂ ਜ਼ਰੂਰ ਪਾਉਣਾ ਹੈ ਜਿਹਨੂੰ ਮਰਜ਼ੀ ਪਾਓ ਆਪਣੀ ਮਨਮਰਜ਼ੀ ਦੀ ਸਰਕਾਰ ਬਣਾਓ ਪਰ ਇੱਕ ਤਰੀਕ ਨੂੰ ਵੋਟਾਂ ਪਾਉਣ ਲਈ ਆਇਓ ਇਹ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਆਓਗੇ ਕਿੱਥੇ ਬਣੀ ਆ ਵੋਟ ਤੁਹਾਡੀ ਹਾਂ ਜਰੂਰ ਪਾਉਣ ਆਇਓ ਅਸੀਂ ਨਾ ਇਹ ਕੋਸ਼ਿਸ਼ ਕਰ ਰਹੇ ਆ ਕਿ ਸਾਰਿਆਂ ਨੂੰ ਸੁਨੇਹਾ ਦੇਈਏ ਕਿ ਇੱਕ ਜ਼ੋਨ ਨੂੰ ਜਿਵੇਂ ਆਪਣੇ ਵੋਟਾਂ ਪੈਣੀਆਂ ਨੇ ਨਾ ਤੁਸੀਂ ਸਾਰੇ ਜਾਣੇ ਉਸ ਦਿਨ ਵੋਟਾਂ ਪਾਉਣ ਆਓ ਜਿੱਥੇ-ਜਿੱਥੇ ਵੀ ਤੁਹਾਡੀ ਵੋਟ ਬਣੀ ਹੋਈ ਹੈ ਕਿਸੇ ਵੀ ਬੂਥ ਦੇ ਉੱਤੇ ਔਰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਹੈਗੀ ਆ ਮੋਗਾ ਜ਼ਿਲ੍ਹੇ ਦੀ ਪੋਲ ਪਰਸੈਂਟੇਜ ਆ ਪੰਜਾਬ ਦੀ ਪੋਲ ਪਰਸੈਂਟੇਜ ਪਿਛਲੇ ਟਾਈਮਾਂ ਦੇ ਵਿੱਚ ਘਟ ਰਹੀ ਹੈ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਗੁਜਾਰਿਸ਼ ਕਰਦੇ ਆ ਕਿ ਤੁਸੀਂ ਇੱਕ ਤਰੀਕ ਨੂੰ ਵੋਟ ਪਾਉਣ ਆਇਓ ਜਿਵੇਂ ਇਸ ਬੱਸ ਦੇ ਵਿੱਚ ਗਰਮੀ ਲੱਗ ਰਹੀ ਹੈ ਤੁਹਾਨੂੰ ਇਸ ਤੋਂ ਠੰਡਾ ਅਸੀਂ ਤੁਹਾਨੂੰ ਪੋਲਿੰਗ ਬੂਥ ਬਣਾ ਕੇ ਦੇਵਾਂਗੇ ਉੱਥੇ ਹੋ ਸਕਦਾ ਏਸੀ ਲੱਗਿਆ ਹੋਵੇ কুলਰ ਤਾਂ ਲੱਗਿਆ ਹੋਊਗਾ ਪੀਣ ਵਾਲੇ ਪਾਣੀ ਦਾ ਸ਼ਬੀਲ ਦਾ ਛਾਂ ਦਾ ਬੈਠਣ ਦਾ ਪ੍ਰਬੰਧ ਹੋਊਗਾ ਵੋਟਾਂ ਜ਼ਰੂਰ ਪਾਉਣਾ ਹੈ ਜਿਹਨੂੰ ਮਰਜ਼ੀ ਪਾਓ ਆਪਣੀ ਮਨਮਰਜ਼ੀ ਦੀ ਸਰਕਾਰ ਬਣਾਓ ਪਰ ਇੱਕ ਤਰੀਕ ਨੂੰ ਵੋਟਾਂ ਪਾਉਣ ਲਈ ਆਇਓ ਇਹ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਆਓਗੇ ਜਿੱਥੇ ਬਣੀ ਆ ਵੋਟ ਤੁਹਾਡੀ ਹਾਂ ਜਰੂਰ ਪਾਉਣ ਆਇਓ ਅਸੀਂ ਨਾ ਇਹ ਕੋਸ਼ਿਸ਼ ਕਰ ਰਹੇ ਆ ਕਿ ਸਾਰਿਆਂ ਨੂੰ ਸੁਨੇਹਾ ਦੇਈਏ ਕਿ ਇੱਕ ਜ਼ੋਨ ਨੂੰ ਜਿਵੇਂ ਆਪਣੇ ਵੋਟਾਂ ਪੈਣੀਆਂ ਨੇ ਨਾ ਤੁਸੀਂ ਸਾਰੇ ਜਾਣੇ ਉਸ ਦਿਨ ਵੋਟਾਂ ਪਾਉਣ ਆਓ ਜਿੱਥੇ-ਜਿੱਥੇ ਵੀ ਤੁਹਾਡੀ ਵੋਟ ਬਣੀ ਹੋਈ ਹੈ ਕਿਸੇ ਵੀ ਬੂਥ ਦੇ ਉੱਤੇ ਔਰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਹੈਗੀ ਆ ਮੋਗਾ ਜ਼ਿਲ੍ਹੇ ਦੀ ਪੋਲ ਪਰਸੈਂਟੇਜ ਆ ਪੰਜਾਬ ਦੀ ਪੋਲ ਪਰਸੈਂਟੇਜ ਪਿਛਲੇ ਟਾਈਮਾਂ ਦੇ ਵਿੱਚ ਘਟ ਰਹੀ ਆ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਗੁਜਾਰਿਸ਼ ਕਰਦੇ ਆ ਕਿ ਤੁਸੀਂ ਇੱਕ ਤਰੀਕ ਨੂੰ ਵੋਟ ਪਾਉਣ ਆਇਓ ਜਿਵੇਂ ਇਸ ਬੱਸ ਦੇ ਵਿੱਚ ਗਰਮੀ ਲੱਗ ਰਹੀ ਹੈ ਤੁਹਾਨੂੰ ਇਸ ਤੋਂ ਠੰਡਾ ਅਸੀਂ ਤੁਹਾਨੂੰ ਪੋਲਿੰਗ ਬੂਥ ਬਣਾ ਕੇ ਦੇਵਾਂਗੇ ਉੱਥੇ ਹੋ ਸਕਦਾ ਏਸੀ ਲੱਗਿਆ ਹੋਵੇ 쿨ਰ ਤਾਂ ਲੱਗਿਆ ਹੋਊਗਾ ਪੀਣ ਵਾਲੇ ਪਾਣੀ ਦਾ ਸ਼ਬੀਲ ਦਾ ਛਾਂ ਦਾ ਬੈਠਣ ਦਾ ਪ੍ਰਬੰਧ ਹੋਊਗਾ ਵੋਟਾਂ ਜ਼ਰੂਰ ਪਾਉਣਾ ਹੈ ਜਿਹਨੂੰ ਮਰਜ਼ੀ ਪਾਓ ਆਪਣੀ ਮਨਮਰਜ਼ੀ ਦੀ ਸਰਕਾਰ ਬਣਾਓ ਪਰ ਇੱਕ ਤਰੀਕ ਨੂੰ ਵੋਟਾਂ ਪਾਉਣ ਲਈ ਆਇਓ ਇਹ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਆਓਗੇ ਕਿੱਥੇ ਬਣੀ ਆ ਵੋਟ ਤੁਹਾਡੀ ਹਾਂ ਜਰੂਰ ਪਾਉਣ ਆ